ਮੁਹਾਲੀ ਦੇ ਬੀਪੀਐਸ ਚੌਂਕ 'ਤੇ ਲੱਗੇ ਹੋਏ ਕੌਮੀ ਸਾਫ ਮੋਰਚੇ ਵੱਲੋਂ ਵੱਡਾ ਐਲਾਨ 20 ਤਰੀਕ ਨੂੰ ਕਰਵਾਏ ਜਾਣਗੇ ਪੂਰੇ ਪੰਜਾਬ ਦੇ ਟੋਲ ਬੰਦ। ਚਾਤ ਪੂਰੀ ਹੈ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਪਹੁੰਚੇ ਹੋ ਸ਼ਾਰਟ ਨੋਟਸ ਤੇ। ਪ੍ਰੋਗਰਾਮ ਇਹ ਹੈ ਸਾਨੂੰ ਤਕਰੀਬਨ 1 ਸਾਲ ਤੇ 12 ਤਿੰਨ ਦਿਨ ਹੋ ਗਏ ਨੇ ਇੱਥੇ ਬੈਠਾਂ। ਨਾ ਪੰਜਾਬ ਦੀ ਸਰਕਾਰ ਨਾ ਸੈਂਟਰ ਦੀ ਸਰਕਾਰ ਕੋਈ ਸੁਣਵਾਈ ਨਹੀਂ ਕਰਦੀ ਚੰਗੀ ਤਰ੍ਹਾਂ ਜਿਹੜੇ ਇਹਨਾਂ ਦੇ ਅਧਿਕਾਰ ਖੇਤਰ ਚੋਂ ਵੀ ਨਹੀਂ ਹੋ ਰਹੇ ਲੋਕ ਰਾਏ ਇਹ ਬਣੀ ਹੈ ਕਿ ਘੱਟ ਤੋਂ ਘੱਟ ਲੋਕਾਂ ਨੂੰ ਕੇਤਨ ਕੀਤਾ ਜਾਵੇ ਸचेत ਕੀਤਾ ਜਾਵੇ ਸਰਕਾਰਾਂ ਨੂੰ ਜਗਾਇਆ ਜਾਵੇ ਅਸੀਂ 20 ਤਰੀਕ ਦਾ ਪ੍ਰੋਗਰਾਮ ਰੱਖਿਆ ਹੈ ਪਰਸੋਂ ਨੂੰ 20 ਤਰੀਕ ਸ਼ਹੀਦ ਬਾਬਾ ਗਰਜਾ ਸਿੰਘ ਸ਼ਹੀਦ ਬਾਬਾ ਬੋਤਾ ਸਿੰਘ ਨੇ ਉਸ ਸਮੇਂ ਦੀ ਸੁੱਤੀ ਸਰਕਾਰ ਨੂੰ ਜਗਾਉਣ ਲਈ ਜਦੋਂ ਜਕਰੀਆ ਖਾਨ ਤੇ ਪੋਲ ਬੈਸੇ ਜਾ ਰਿਹਾ ਵੀ ਸਿੱਖ ਖਤ ਪੂਮ ਖਤ ਨਹੀਂ ਹੋ ਗਈ ਹੈ ਉਹਨਾਂ ਨੇ ਇੱਕ ਤਰੀਕਾ ਕਰ ਵਰਤਿਆ ਕਿ ਰਾਸਤੇ 'ਚ ਜਾਂਦੇ ਰਾਹੀ ਨੇ ਕਿਹਾ ਕਿ ਸਿੱਖ ਦੇਖ ਲੈ ਦੇ ਦੋ ਜੰਗਲ ਵਿੱਚ ਸਨ ਉਹ ਕਹਿੰਦਾ ਸੇਖੋ ਕਿਦਾ ਸਿੱਖ ਹੈ ਨਹੀਂ ਸਿੱਖ ਖਤਮ ਹੋ ਗਿਆ ਉਹਨਾਂ ਨੇ ਕਿਹਾ ਵੀ ਜਿਹੜਾ ਰਸਤੇ 'ਚ ਜਾਂਦਾ ਇੱਕ ਆਨਾ ਗੱਡੇ ਨੂੰ ਤੇ ਤਹਾ ਖੋਤੇ ਨੂੰ ਟੈਕਸ ਪਤਾ ਉਹਨਾਂ ਨੂੰ ਵੀ ਸੀ ਅਸੀਂ ਖਤਮ ਹੋ ਜਾਣਾ ਉਹਨਾਂ ਨੇ ਜਕਰੀਆ ਖਾਨ ਨੂੰ ਜਗਾਉਣ ਲਈ ਸੁੱਤੀ ਸਰਕਾਰ ਨੂੰ ਟੈਕਸ ਲਾਤਾ ਅਸੀਂ ਉਹਨਾਂ ਦੇ ਵਾਰਿਸਾਂ ਉਹਨਾਂ ਖੁਰਸਿੱਖਾਂ ਦੇ ਸ਼ਹੀਦਾਂ ਦੇ ਗੁਰੂਆਂ ਦੇ ਜਰਨੈਲਾਂ ਦੇ ਵਾਰਿਸਾਂ ਅਸੀਂ ਇਹ ਸੁੱਤੀ ਸਰਕਾਰ ਨੂੰ ਜਗਾਉਣ ਲਈ ਤੇ ਲੋਕਾਂ ਨੂੰ ਚੇਤਨਨ ਕਰਨ ਵੀ ਅਸੀਂ ਬੈਠੇ ਕਿਉਂ ਅਸੀਂ 20 ਤਰੀਕ ਨੂੰ ਚੰਡੀਗੜ੍ਹ ਦੇ ਰਸਤੇ ਜਿਹੜੇ ਟੋਲ ਲੱਗੇ ਹੋਏ ਨੇ ਉਹਨਾਂ ਨੇ ਟੈਕਸ ਲਾਇਆ ਸੀ ਅਸੀਂ ਲੋਕ ਉਹਨਾਂ ਨੂੰ ਜਗਾਉਣ ਲਈ ਸਰਕਾਰ ਨੂੰ ਟੈਕਸ ਫ੍ਰੀ ਕਰਨ ਲਈ 3 ਘੰਟੇ ਦਾ ਸਮਾਂ ਲਿਆਵਾ 11 ਤੋਂ 2 ਵਜੇ ਤੱਕ ਚੰਡੀਗੜ੍ਹ ਦੇ ਜਿੰਨੇ ਵੀ ਟੋਲ ਆਉਂਦੇ ਨੇ ਉਹ ਬੰਦ ਕਰਨ ਅਸੀਂ ਖੋਲਣ ਲਈ ਬੰਦ ਕਰਨ ਲਈ ਤੇ ਖੋਲਣ ਲਈ ਅਸੀਂ ਐਲਾਨ ਕਰਤਾ ਉਹਦੇ ਵਾਸਤੇ ਜਿਹੜੇ ਸਾਡੇ ਗੁਰਸਿੱਖ ਨੇ ਸਾਡੇ ਨਾਲ ਸੰਬੰਧਿਤ ਦੇ ਤਾਲਮੇਲ ਕਮੇਟੀ ਦੇ ਇੱਕ ਮੈਂਬਰ ਨੇ ਗਰਦੀਪ ਸਿੰਘ ਜੀ ਬਠਿੰਡਾ ਨੇ ਉਹਨਾਂ ਨੇ ਕਿਹਾ ਵੀ ਅਸੀਂ ਵੀ ਅਸੀਂ ਇੱਥੇ ਤੇ ਆ ਨਹੀਂ ਸਾਡੇ ਇੱਥੇ ਕਰਨੇ ਨੇ ਬਲਵਿੰਦਰ ਸਿੰਘ ਜੀ ਲੋਕ ਅਧਿਕਾਰ ਲਾਇਰ ਤੇ ਮੁਖੀ ਵੀ ਨੇ ਤਾਲਮੇਲ ਕਮੇਟੀ ਦੇ ਸਾਡੇ ਬੁਲਾਵੇ ਵੀ ਨੇ ਉਹਨਾਂ ਨੇ ਕਿਹਾ ਸੀ ਪ੍ਰੋਜੈਕਟ ਕਰਨੇ ਆ ਇਸੇ ਤਰ੍ਹਾਂ ਬਾਕੀ ਜਿਹੜੇ ਸਾਡੇ ਸੀਗੇ ਗੁਰਦਾਸਪੁਰ ਤੋਂ ਸਰਦਾਰ ਗੁਰਿੰਦਰ ਸਿੰਘ ਦੀ ਬਾਜਾ ਉਹ ਕੇ ਦੇਸੀ ਕਰਨੇ ਨੇ ਉਹ ਅਸੀਂ ਕਰਨੇ ਇਹ ਸਾਡਾ ਜਿਹੜਾ ਗੁਰਮੀਨ ਸਾਹਿਬ ਵੱਲੋਂ ਐਲਾਨ ਜੰਦੀ ਕਰਦੇ ਰਸਤੇ ਖੋਲਣ ਲਈ ਫਰੀ ਕਰਨ ਲਈ ਤੇ ਨਾਲ ਹੀ ਸਾਡਾ اعلان ਆ ਕਿ ਜੇ ਉਦੋਂ ਤੱਕ ਸਰਕਾਰ ਨੇ ਸਾਡੀਆਂ ਜਿਹੜੀਆਂ ਜਾਇਜ਼ ਹੱਕੀ ਮੰਗਾਂ ਨਾ ਮੰਨੀਆਂ ਅਸੀਂ ਫਿਰ ਰਸਤੇ ਬੰਦ ਕਰਨ ਲਈ ਮਜਬੂਰ ਹੋਵਾਂਗੇ ਅਸੀਂ ਕੋਈ ਪ੍ਰਸ਼ਾਸਨ ਨੂੰ ਕੋਈ ਲੋਕਤਾਂ ਨੂੰ ਤੰਗ ਨਹੀਂ ਕਰਨਾ ਚਾਹੁੰਦੇ ਸਾਡੀ ਮਜਬੂਰੀ ਬਣ ਗਈ ਸਾਡੀ ਸੜਵਾਈ ਨਹੀਂ ਹੋ ਰਹੀ ਕਿਤੇ ਹਜੇ ਤੱਕ ਵਰਜੀਤ ਸਿੰਘ ਪਿਉਰਾ ਦੀ ਪੰਜਾਬ ਸਰਕਾਰ ਨੇ ਕਰਦੇ ਐਸਐਸਪੀ ਰੋਕ ਕੇ ਬੈਠੇ ਨੇ ਪਟਿਆਲੀਆਂ ਜਗਤਾਰ ਸਿੰਘ ਤਾਰਾ ਦੀ ਪਰੋਲ ਨਹੀਂ ਹੋ ਰਹੀ ਦੇਖੋ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਜਿਹੜੇ ਕੇਸ ਨੇ ਉਹ ਪੰਜਾਬ ਵਿੱਚ ਕੋਈ ਕੇਸ ਰਹਿ ਗਿਆ ਤਿੰਨ ਬਰੀ ਹੋ ਗਏ ਉਹਨਾਂ ਨੂੰ ਪੰਜਾਬ ਚ ਨਹੀਂ ਲਿਆ ਜਾ ਰਿਹਾ ਉਹਨਾਂ ਤੇ ਕੋਈ ਕੇਸ ਹੀ ਨਹੀਂ ਦਿੱਤੇ ਵਿੱਚ ਅਸੀਂ ਕਹਿੰਨੇ ਪੰਜਾਬ ਸ਼ਿਫਟ ਕਰੋ ਉਹਨਾਂ ਦਾ ਜਿਹੜਾ ਪਰਿਵਾਰ ਉਹਨੂੰ ਮਿਲੇ ਰਾਤ ਮਿਲੇ ਨਹੀਂ ਆਇਆ ਇਸ ਕਰਕੇ ਸਾਡੀ ਮਜਬੂਰੀ ਬਣ ਗਈ ਸਾਡਾ ਐਲਾਨ ਅੱਜ ਅਸੀਂ ਪਰਸੋਂ ਨੂੰ ਟੋਲ ਪਰਾਜੇ ਬੰਦ ਕਰਨੇ ਮੈਂ ਉਹ ਦੱਸ ਵੀ ਦੇਣਾ ਚਾਹੁੰਨਾ ਕਿਹੜੇ ਕਿਹੜੇ ਫਿਰੋਜ਼ਪੁਰ ਦੇ ਦੋ ਟੋਲ ਪਰਾਜੇ ਨੇ ਫਿਰੋਜ਼ਪੁਰ ਟੋਲ ਪਰਾਜਾ ਫਿਰੋਜ਼ ਸ਼ਾਹ ਟੋਲ ਪਰਾਜਾ ਜਿਹੜੀ ਬੂਕੇ ਨੂੰ ਸੜਕ ਹੁੰਦੀ ਹੈ ਤੇ ਭਾਰ ਤਾਰਾਪੋੜਿਆ ਟੋਲ ਪਰਾਜਾ ਇਹ ਬੂਕੇ ਤੇ ਧੀਰੇ ਦੇ ਬੈਟਵੀਰ ਵਿੱਚ ਇਹ ਨੇ ਦੋ ਫਿਰੋਜ਼ਪੁਰ ਜਿਹੜੇ ਨੇ ਸੈਭ ਜਦਾ ਅਜੀਤ ਸਿੰਘ ਨਗਰ ਤੇ ਟੋਲ ਪਰਾਜੇ ਨੇ ਉਹ ਨੇ ਆਪਣਾ ਉਰੋਦੀਜੀ ਟੋਲ ਪਰਾਜਾ ਭਾਗੋ ਬਾਜਰਾ ਟੋਲ ਪਰਾਜਾ ਸੋਲਖਿਆ ਪੜੋ ਟੋਲ ਪਰਾਜਾ ਇਹ ਇੱਕ ਜਿਹੜਾ ਉਹਦੇ ਆਪਣੇ ਪੈਂਦਾ ਬਰੂਟ ਦੇ ਨਾਲ ਅਜੀਬ ਅਜੀਬ ਪਰ ਟੋਲਪਰਾਜ ਪਟਿਆਲਾ ਦੇ ਨੇ ਧਰੇੜੀ ਟੋਲਪਰਾਜਾ ਜਿਹੜੇ ਪਟਿਆਲਾ ਤੋਂ ਰਾਜਪੁਰਾ ਸੜਕੋ ਜਲੰਧਰ ਨੇ ਜਿਹੜਾ ਸ਼ਾਹਕੋਟ ਤੋਂ ਰੋਡ ਜਾਂਦੀ ਆ ਮੋਗੇ ਨੂੰ ਉਹਦਾ ਟੋਲਪਰਾਜ ਦੇ ਨਾਮ ਭਾਮਨੀਆ ਟੋਲ ਪਰ ਲੁਧਿਆਣਾ ਲਾਡੋ ਵਾਲ ਟੋਲਪਰਾਜ ਜਿਹੜਾ ਵੱਟਾ ਜਿਹੜਾ ਆਪਣੇ ਫਲੌਰ ਤੇ ਲੱਗ ਹਾਲ ਟੋਲ ਪਰਾਜਾ ਸਰਦਾਲਾ ਜਿਹੜਾ ਇਹ ਵੀ ਲੁਧਿਆਣਾ ਵਿੱਚ ਹੈ ਇੱਕ ਬਠਿੰਡਾ ਵਿੱਚ ਜੀਦਾ ਟੋਲ ਪਰਾਜਾ ਇਹ ਵੀ ਬਠਿੰਡਾ ਵਿੱਚ ਪੈਂਦਾ ਫਰੀਦਕੋਟ ਦੇ ਨੇ ਤਲਵੰਡੀ ਪਾਉ ਪਾਈ ਤੇ ਨਵਾਂ ਸ਼ਹਿਰ ਦਾ ਟੋਲ ਪਰਾਜਾ ਨੇ ਪਸ਼ੂਆ ਟੋਲ ਪਰਾਜਾ ਜਿਹੜਾ ਬਲਾ ਚੋਣ ਦੇ ਕੈਮਰਾ ਤੇ ਰੱਖਿਆ ਸੀ ਕਾਟ ਗਿਆ ਜਿਹੜਾ ਬਲਾ ਚੋਣ ਤੇ ਲੱਗ ਕੀ ਕਿ ਇਹ ਟੋਲ ਪਰਾਜੇ ਦੇ ਜਿਹੜੇ ਅਸੀਂ ਸੰਗਤ ਦੇ ਸਹੂਗ ਨਾਲ ਸੰਗਤ 11 ਤੋਂ 3 ਵਜੇ 11 ਤੋਂ 2 ਵਜੇ ਤੱਕ ਬੰਦ ਕਰ ਜਾ ਰਹੀ ਹੈ